ਸਤਿ ਸ਼੍ਰੀ ਅਕਾਲ ਜੀ, ਮੈਂ ਲక్ష్ਮੀ ਸ਼ੇਰਗਿੱਲ ਪਹੁੰਚੀ ਹਾਂ ਜ਼ਿਲ੍ਹਾ ਜਲੰਧਰ, ਸ਼ਹਿਰ ਭੋਗਪੁਰ ਵਿਖੇ, ਜਿੱਥੇ ਕਿ ਅੱਜ ਬਹੁਤ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ, ਜਿੱਥੇ ਕਿ ਰਾਜਾ ਰਾਜਕੁਮਾਰ ਨੂੰ ਆਮ ਪਾਰਟੀ ਪ੍ਰਧਾਨ ਨਗਰ ਕੌਂਸਲਰ ਵਿੱਚ ਚੁਣਿਆ ਗਿਆ ਹੈ, ਜਿਸ ਕਰਕੇ ਕਿ ਭੋਗਪੁਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ। ਆਓ ਤੁਹਾਨੂੰ ਸਾਰਿਆਂ ਨੂੰ ਭੋਗਪੁਰ ਦੀ ਖੁਸ਼ੀ ਦਾ ਦਰਸ਼ ਦਿਖਾਈਏ ਦਰਸ਼ ਦਿਖਾਈਏ। ਮੇਰੇ ਨਾਲ ਸਹਿਯੋਗੀ ਮੇਰੇ ਪੱਤਰਕਾਰ ਮਨਜੀਤ ਸਿੰਘ ਚੀਮਾ, ਮੈਂ ਲక్ష్ਮੀ ਸ਼ੇਰਗਿੱਲ ਦੀ ਵਿਸ਼ੇਸ਼ ਰਿਪੋਰਟ।
ਬੱਗੇ ਆਓ ਜੀ,
ਆਜੋ ਜੀ ਤੇ ਬੱਗਾ ਜੀ।
ਦਸ ਮਿੰਟ ਬਾਅਦ ਐਸਡੀਐਮ ਸਾਹਿਬ ਨਾਲ ਸਾਰੀ ਬੈਠ ਕੇ ਮੀਟਿੰਗ ਹੋ ਗਈ ਆ, ਟ੍ਰੈਫਿਕ ਦੇ ਮਸਲੇ ਵਾਸਤੇ ਵੀ ਤੇ ਭੋਗਪੁਰ ਦੇ ਵਿੱਚ ਹਸਪੀਟਲ ਲਿਆਉਣ ਵਾਸਤੇ ਵੀ। ਬੱਗੇ ਆਓ ਜੀ, ਆਪਾਂ ਵਾਈਟ
ਆਜੋ ਜੀ ਤੇ ਬੱਗਾ ਜੀ।
ਕੀ ਕਹਿਣਾ ਚਾਹੋਗੇ ਆਂਟੀ, ਅੱਜ ਬੜਾ ਮਾਣ ਸਤਿਕਾਰ ਦਿੱਤਾ ਤੁਹਾਨੂੰ ਸ਼ਹਿਰ ਵਾਸੀਆਂ ਨੇ?
ਸਾਨੂੰ ਸਾਰੇ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਸਾਨੂੰ ਸਾਡੇ ਡਿਵੈਲਪਮੈਂਟ ਕਮੇਟੀ ਦੇ ਕੌਂਸਲਰਾਂ ਨੂੰ ਚੁਣ ਕੇ ਅੱਗੇ ਲਿਆਂਦਾ ਹੈ। ਅਸੀਂ ਉਹਨਾਂ ਦੇ ਜੋ ਵੀ ਉਹਨਾਂ ਦਾ ਅ, ਅ, ਹੈਗੇ ਆਪਣੇ ਕੰਮ ਹੈ, ਕੁਝ ਵੀ ਹੈ, ਅਸੀਂ ਉਹਨਾਂ ਦੇ ਪੂ- ਪੂਰੇ ਕਰਨ 'ਚ ਅਸੀਂ ਅ, ਹਮੇਸ਼ਾ ਲਈ ਤਤਪਰ ਰਵਾਂਗੇ।
ਸਭ ਤੋਂ ਸਾਰੇ ਭੋਗਪੁਰ ਦੇ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਭੋਗਪੁਰ ਡਿਵੈਲਪਮੈਂਟ ਡਿਵੈਲਪਮੈਂਟ ਕਮੇਟੀ ਜਿਹੜੀ ਹੈ ਉਹਦੇ ਵਿੱਚ ਆਪਣਾ ਵਿਸ਼ਵਾਸ ਦਿਵਾ ਕੇ ਸਾਡੇ ਵੱਧ ਤੋਂ ਵੱਧ ਕੌਂਸਲਰ ਜਿਹੜੇ ਜਿਤਾਏ ਆ, ਔਰ ਜਿਸ ਉਮੀਦ ਦੇ ਨਾਲ, ਜਿਸ ਆਸ ਦੇ ਨਾਲ ਉਹਨਾਂ ਨੇ ਸਾਨੂੰ ਚੁਣਿਆ, ਅਸੀਂ ਉਹਨਾਂ ਦੀ ਉਮੀਦਾਂ ਤੋਂ ਜ਼ਿਆਦਾ ਉਤਰਨ ਦੀ ਕੋਸ਼ਿਸ਼ ਕਰਾਂਗੇ ਔਰ ਭੋਗਪੁਰ ਦੀ ਡਿਵੈਲਪਮੈਂਟ ਜਿਹੜੀ ਹੈ ਜੋ ਸੱਤ ਅੱਠ ਸਾਲ ਤੋਂ ਰੁਕੀ ਪਈ ਹੈ, ਉਹਨੂੰ ਅੱਗੇ ਤੇਜ਼ੀ ਨਾਲ ਵਧਾਵਾਂਗੇ।
ਦਸ ਮਿੰਟ ਬਾਅਦ ਐਸਡੀਐਮ ਸਾਹਿਬ ਨਾਲ ਸਾਰੀ ਬੈਠ ਕੇ ਮੀਟਿੰਗ ਹੋ ਗਈ ਆ, ਟ੍ਰੈਫਿਕ ਦੇ ਮਸਲੇ ਵਾਸਤੇ ਵੀ ਤੇ ਭੋਗਪੁਰ ਦੇ ਵਿੱਚ ਹਸਪੀਟਲ ਲਿਆਉਣ ਵਾਸਤੇ ਵੀ।
ਇਹ ਜਿੱਤ ਹੋਈ ਹੈ ਤੇ ਤੁਹਾਨੂੰ ਅੱਜ ਪ੍ਰਧਾਨਗੀ ਮਿਲੀ ਆ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰਾ ਜਿਹੜਾ ਇਹਦਾ ਮਤਲਬ ਕਿ ਹੈਗਾ ਨਾ, ਇਸ ਪਬਲਿਕ ਨੂੰ ਆ, ਪਬਲਿਕ ਨੇ ਜਿਹੜਾ ਸਾਨੂੰ ਫਤਵਾ ਦਿੱਤਾ ਸੀ, ਉਹਦਾ ਅੱਜ ਅਸੀਂ ਮਤਲਬ ਕਿ ਅਸੀਂ ਉਹਦੇ ਉਹਦੇ ਕਰਕੇ ਪ੍ਰਧਾਨ ਬਣੇ ਆ। ਸਾਡੀ ਇੱਕੋ ਹੀ ਇੱਛਾ ਆ ਵੀ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਅਸੀਂ ਬਿਲਕੁਲ ਪੂਰੇ ਕਰਾਂਗੇ। ਹਰ ਤਰ੍ਹਾਂ ਸੋਲਾਂ ਘੰਟੇ ਦੀ ਚੌਵੀ ਘੰਟੇ ਪਬਲਿਕ ਦੀ ਸੇਵਾ ਵਿੱਚ ਰਵਾਂਗੇ।
ਇਹ ਦੱਸੋਗੇ, ਤੁਹਾਡੇ ਜਿਹੜੇ ਅਹੁਦੇ ਤੁਹਾਨੂੰ ਤੁਸੀਂ ਦਿੱਤੇ, ਤੁਹਾਨੂੰ ਸਾਰਿਆਂ ਨੂੰ ਅਹੁਦਿਆਂ ਦੀ ਗਿਣਤੀ ਕਰ ਦਿਓ, ਕਿਹੜੇ ਕਿਹੜੇ ਆ?
ਦੇਖੋ ਜੀ, ਸਭ ਤੋਂ ਪਹਿਲੇ ਸਾਰਿਆਂ ਨੇ ਸਤਿਕਾਰ ਨਾਲ ਮੈਨੂੰ ਅਹੁਦਾ ਦਿੱਤਾ ਜੀ।
ਚਲੋ।
ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਆਪਣਾ ਰਕੇਸ਼ ਬੱਗਾ ਜੀ ਤੇ ਮੀਤ ਪ੍ਰਧਾਨ ਡਾਕਟਰ ਕਮਲ ਜੀ।
ਪ੍ਰਧਾਨ ਜੀ, ਦੋ ਤਿੰਨ ਮਸਲੇ ਆ ਭੋਗਪੁਰ ਦੇ।
ਹਾਂਜੀ ਹਾਂਜੀ।
ਦੇਖੋ, ਬਹੁਤ ਸ਼ਾਰਟ ਸ਼ਾਰਟ ਵਿੱਚ ਗੱਲ ਕਰਨੀ ਆਪਾਂ। ਦੋ ਤਿੰਨ ਭੋਗਪੁਰ ਦੇ ਮਸਲੇ ਆ, ਟ੍ਰੈਫਿਕ ਨੂੰ ਲੈ ਕੇ, ਨਜਾਇਜ਼।